ਅੱਜ ਲੁਧਿਆਣਾ ਵਿਖੇ ਕਾਂਗਰਸ ਪਾਰਟੀ ਤੋਂ ਮਨਜੀਤ ਕੌਰ ਵੱਲੋਂ ਸਰਦਾਰ ਗੁਰਮੀਤ ਸਿੰਘ ਗਿੱਲ, ਪ੍ਰਧਾਨ ਅਮਰੀਕਾ ਕਾਂਗਰਸ ਦੇ ਲਈ ਸਨਮਾਨ ਸਮਾਰੋਹ ਕਰਵਾਇਆ ਗਿਆ, ਜਿਸ ਦੇ ਵਿੱਚ ਕਾਂਗਰਸ ਪਾਰਟੀ ਤੋਂ ਕੇਕੇ ਬਾਵਾ ਅਤੇ ਕਈ ਹੋਰ ਆਗੂ ਵੀ ਪਹੁੰਚੇ।
ਅੱਜ ਸਾਡੇ ਵਿੱਚ ਇੰਡੀਅਨ ਓਵਰਸੀਜ਼ ਕਾਂਗਰਸ ਦੇ ਅਮਰੀਕਾ ਦੇ ਪੰਜਾਬ ਚੈਪਟਰ ਦੇ ਪ੍ਰਧਾਨ ਗੁਰਮੀਤ ਸਿੰਘ ਗਿੱਲ ਆਏ ਨੇ। ਉਹਨਾਂ ਦੇ ਸਨਮਾਨ ਦੇ ਵਿੱਚ ਹਲਕਾ ਦੱਖਣੀ ਦੇ ਵਿੱਚ ਸਾਡੇ ਸਤਿਕਾਰਯੋਗ ਭੈਣ ਜੀ ਬੀਬੀ ਮਨਜੀਤ ਕੌਰ ਸਰੋਏ ਨੇ ਇੱਕ ਸਨਮਾਨ ਦਾ ਸਮਾਗਮ ਆਯੋਜਿਤ ਕੀਤਾ ਅਤੇ ਸਮਾਜਿਕ ਅਤੇ ਸਿਆਸੀ ਵਿਚਾਰਾਂ ਹੋਈਆਂ ਨੇ, ਕਿਉਂਕਿ ਇਹ ਜੋ ਸਮਾਂ ਚੱਲ ਰਿਹਾ ਹੈ, ਇੱਕ ਪਰਿਵਰਤਨ ਦਾ ਸਮਾਂ ਚੱਲ ਰਿਹਾ, ਚੇਂਜ ਦਾ ਸਮਾਂ ਚੱਲ ਰਿਹਾ, ਕਿਉਂਕਿ ਇਹ ਗੁਰਮੀਤ ਸਿੰਘ ਗਿੱਲ ਜਿੱਥੇ ਉੱਥੇ ਕਾਂਗਰਸ ਦਾ ਝੰਡਾ ਚੁੱਕਦੇ ਨੇ, ਇਹ ਹਮੇਸ਼ਾ ਪਿਛਲੀਆਂ ਚੋਣਾਂ ਦੇ ਵਿੱਚ ਵੀ ਇੱਥੇ ਲਿਆ ਕੇ ਬੱਸਾਂ ਚਲਾਈਆਂ ਅਤੇ ਹੁਣ ਵੀ ਉਸੇ ਸੋਚ ਨਾਲ ਇਹ ਇਹਨਾਂ ਦੀਆਂ ਮੀਟਿੰਗਾਂ ਉਹ ਦੂਸਰੇ ਪ੍ਰਾਂਤਾਂ ਦੇ ਵਿੱਚ ਕਰਦੇ ਆ ਰਹੇ ਨੇ ਤੇ ਅੱਜ ਸਾਡੇ ਵਿੱਚ ਆਏ ਨੇ, ਜਿੱਥੇ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ। ਤੇ ਅੱਜ ਜਿਹੜਾ ਭਾਜਪਾ ਦੇ ਲੋਕ ਨੇ, ਅੱਜ ਉਹ ਲੋਕਾਂ ਨੇ ਜੋ ਸਮਾਜ ਦੀਆਂ ਵੰਡੀਆਂ ਪਾਉਣ ਲੱਗੇ ਹੋਏ ਨੇ, ਅੱਜ ਉਹਨਾਂ ਲੋਕਾਂ ਤੋਂ ਦੇਸ਼ ਨੂੰ, ਸਮਾਜ ਨੂੰ ਬਚਾਉਣ ਦੀ ਲੋੜ ਹੈ। ਅੱਜ ਮੈਂ ਸਮਝਦਾ ਅੱਜ ਇੱਥੋਂ ਤੱਕ ਕਿ ਭਾਜਪਾ ਵਾਲਿਆਂ ਦੀ ਸਰਕਾਰ ਨੇ ਤਾਂ ਜਿਹੜਾ ਸਾਡੇ ਸੀਨੀਅਰ ਸਿਟੀਜ਼ਨ ਦੇ ਲਈ ਰੇਲਵੇ ਦੇ ਵਿੱਚ 50% ਛੋਟ ਸੀ, ਉਹ ਵੀ ਖਤਮ ਕਰਤੀ। ਅੱਜ ਉਹਨਾਂ ਲੋਕਾਂ ਨੇ, ਅੱਜ ਮੈਂ ਸਮਝਦਾ ਅੱਜ ਜਿਹੜੀ ਮਨਰੇਗਾ ਸਕੀਮ ਹੈ, ਮਨਰੇਗਾ ਮਹਾਤਮਾ ਗਾਂਧੀ ਦੀ ਸੋਚ ਅਤੇ ਭਾਵਨਾਵਾਂ ਦੀ ਤਰਜਮਾਨੀ ਕਰਦੀ ਸੀ ਕਿ ਆਮ ਲੋਕ, ਆਮ ਕਿਰਤੀ ਲੋਕ ਕੋਈ ਭੁੱਖੇ ਪੇਟ ਨਾ ਸੋਵੇ। ਉਹਨਾਂ ਨੇ ਡਾਕਟਰ ਮਨਮੋਹਨ ਸਿੰਘ ਜੀ ਨੇ ਇੱਕ ਐਸੀ ਸਕੀਮ ਬਣਾਈ ਮਨਰੇਗਾ, ਮਹਾਤਮਾ ਗਾਂਧੀ ਜੀ ਦੀ ਭਾਵਨਾ ਦੀ, ਉਹਨਾਂ ਦੀ ਸੋਚ ਦੇ ਮੁਤਾਬਕ ਕਿ ਹਰ ਇੱਕ ਇਨਸਾਨ ਨੂੰ 100 ਦਿਨ ਸਾਲ ਦੇ ਵਿੱਚ ਕੰਮ ਮਿਲੇ ਅਤੇ ਉਹਦੇ ਵਿੱਚ ਸਿਰਫ 10% ਸਟੇਟ ਗਵਰਨਮੈਂਟ ਪਾਉਂਦੀ ਸੀ, 90% ਸੈਂਟਰ ਗਵਰਨਮੈਂਟ ਦਾ ਹਿੱਸਾ ਹੁੰਦਾ ਸੀ। ਤੇ ਅੱਜ ਇਹਨਾਂ ਨੇ 60-40 ਦੀ ਅਨੁਪਾਤ ਕਰਤੀ। ਅੱਗੇ ਜਿਹੜੇ ਕੰਮ ਹੁੰਦੇ ਸੀ ਪਿੰਡ ਦੀ ਪੰਚਾਇਤ ਦੇ, ਪਿੰਡ ਦੇ, ਉਹਨਾਂ ਦੀ ਮਰਜ਼ੀ ਮੁਤਾਬਕ ਹੁੰਦੇ ਸੀ। ਅੱਜ ਇਹ ਕਹਿੰਦੇ ਆ ਅਸੀਂ ਦਿੱਲੀ ਵਾਲੇ ਆਪਦੀ ਮਰਜ਼ੀ ਨਾਲ ਦੱਸਾਂਗੇ ਕਦੋਂ ਕੰਮ ਕਰਨਾ, ਕਦੋਂ ਨਹੀਂ ਕਰਨਾ, ਕਿਉਂਕਿ ਇੱਕ ਲੋਕ ਕੰਮ ਕਰਾਉਣਗੇ ਚੋਣਾਂ ਵੇਲੇ, ਕਿਉਂਕਿ ਜਦ ਇਹਨਾਂ ਨੂੰ ਚੋਣਾਂ, ਇਹਨਾਂ ਨੂੰ ਵੋਟਾਂ ਚਾਹੀਦੀਆਂ, ਉਦੋਂ ਮਨਰੇਗਾ, ਉਦੋਂ ਜੋ ਅੱਜ ਮੈਂ ਸਮਝਦਾ ਵੀ ਰਾਮ ਕਾ ਨਾਮ ਬਦਨਾਮ ਨਾ ਕਰੋ ਭਾਜਪਾ ਵਾਲਿਓ, ਅੱਜ ਤੁਸੀਂ ਰਾਮ ਦਾ ਨਾਮ ਵੀ ਬਦਨਾਮ ਕਰਨ ਲੱਗੇ ਹੋਏ ਹੋ। ਤੇ ਜੋ ਅੱਜ ਦੇਸ਼ ਦੇ ਅੰਦਰ ਮੈਂ ਸਮਝਦਾ ਸਥਿਰਤਾ ਪੈਦਾ ਕੀਤੀ, ਅੱਜ ਦੇਸ਼ ਨੂੰ ਵੰਡ ਰਹੇ ਨੇ, ਇਹਨਾਂ ਲੋਕਾਂ ਤੋਂ ਸਮਾਜ ਨੂੰ, ਪੰਜਾਬ ਨੂੰ, ਦੇਸ਼ ਨੂੰ ਬਚਾਉਣ ਦੀ ਲੋੜ ਹੈ।
ਅੱਜ ਅਸੀਂ ਇੱਥੇ ਸਾਡੇ ਹਲਕਾ ਦੱਖਣੀ ਦੇ ਵਿੱਚ ਜੋ ਬਾਬਾ ਜੀ ਨੇ ਉਪਰਾਲਾ ਕੀਤਾ, ਸਾਡੀ ਭੈਣ ਜੀ ਮਨਜੀਤ ਕੌਰ ਸਰੋਇਆ ਜੀ, ਇਹਨਾਂ ਨੇ ਇੱਥੇ ਜੋ ਇਕੱਠ ਰੱਖਿਆ, ਮੈਂ ਇਹਨਾਂ ਸਾਰਿਆਂ ਦਾ, ਜਿੰਨੇ ਵੀ ਇੱਥੇ ਚੱਲ ਕੇ ਆਏ ਨੇ, ਸਾਰਿਆਂ ਦੇ ਮੈਂ ਬਹੁਤ ਆਪਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ ਮੈਨੂੰ ਸੱਦ ਕੇ ਅਸੀਂ ਜੋ ਮਾਣ ਦਿੱਤਾ ਅੱਜ, ਕਿਉਂਕਿ ਬਾਬਾ ਜੀ ਨੂੰ ਹਾਈ ਕਮਾਂਡ ਦਾ ਹੁਕਮ ਲੱਗਿਆ ਸੀ, ਇਹ ਇੱਥੇ ਮਿਹਨਤ ਕਰ ਰਹੇ ਨੇ, ਹਾਈ ਕਮਾਂਡ ਦੀ ਮਿਹਨਤ, ਚਲੋ ਜੋ ਹੁਕਮ ਲਾਇਆ ਉਹਦੇ ਉੱਤੇ ਮੈਂ ਵੀ ਇਹਨਾਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਬਈ ਜਿੰਨਾ ਇਹ ਬਾਬਾ ਜੀ ਮਿਹਨਤ ਕਰਦੇ ਨੇ ਔਰ ਜਿੰਨੀ ਇਹਨਾਂ ਨੇ, ਮੈਨੂੰ ਲੱਗਦਾ 92 ਤੋਂ ਲੱਗੇ ਹੋਏ ਨੇ। ਪਹਿਲਾਂ 93 ਚੇਅਰਮੈਨ ਬਣੇ, ਫਿਰ ਉਸ ਤੋਂ ਬਾਅਦ ਜਦੋਂ ਸਰਕਾਰ ਦੁਬਾਰਾ ਸਾਡੀ ਬਣੀ 2002 ਦੇ ਵਿੱਚ, ਫਿਰ ਇਹ ਹਾਊਸਫੈਡ ਦੇ ਚੇਅਰਮੈਨ ਬਣੇ। ਹੁਣ ਪਿਛਲੀ ਸਰਕਾਰ 'ਚ ਵੀ ਇਹ ਚੇਅਰਮੈਨ ਰਹੇ ਨੇ। ਪਰ ਇਹਨਾਂ ਦੀ ਤਮੰਨਾ ਸੀ ਵੀ ਕਿਸੇ ਹਲਕੇ ਤੋਂ ਮੈਂ ਇਲੈਕਸ਼ਨ ਲੜਾਂ, ਪਰ ਅਸੀਂ ਐਤਕੀ ਹਾਈ ਕਮਾਂਡ ਨਾਲ ਗੱਲ ਕਰਕੇ ਜੋ ਵੀ ਹੈ, ਕਿਉਂਕਿ ਅੱਜ ਮੈਂ ਇੱਥੇ ਆਇਆ ਔਰ ਵਿਸ਼ਵਾਸ ਵੀ ਦਵਾਉਣਾ ਹਲਕੇ ਦੇ ਲੋਕਾਂ ਨੂੰ ਵੀ ਅਸੀਂ ਪੂਰਾ ਆਪਦੇ ਬੰਨੀਓ ਪੂਰਾ ਜ਼ੋਰ ਲਾਵਾਂਗੇ ਕਿ ਬਾਬਾ ਜੀ ਨੂੰ ਇੱਥੇ ਦੀ ਟਿਕਟ ਮਿਲੇ ਔਰ ਪ੍ਰਮਾਤਮਾ ਕਰੇ। ਔਰ ਕਿਉਂਕਿ ਇਹਨਾਂ ਦਾ ਜੋ ਦਿਲ 'ਚ ਇਹਨਾਂ ਦਾ ਜਜ਼ਬਾ, ਜੋ ਇਹ ਕਰਨਾ ਚਾਹੁੰਦੇ ਆ ਲੋਕਾਂ ਦੀ ਖਾਤਰ, ਉਹ ਮੈਂ ਕਿਸੇ ਲੀਡਰ ਦੇ ਵਿੱਚ ਨਹੀਂ ਦੇਖਿਆ। ਇਹ ਨਹੀਂ ਵੀ ਮੇਰੇ ਦੋਸਤ ਨੇ ਇਹ, ਸਾਡੀ ਪਿਛਲੀ ਤਕਰੀਬਨ 30 ਸਾਲ ਤੋਂ 35 ਸਾਲ ਤੋਂ ਅਸੀਂ ਦੋਸਤ ਹਾਂ, ਪਰ ਇਹ ਜਿਹੋ ਜਿਹੇ ਅੰਦਰੋਂ ਨੇ ਉਹੋ ਜਿਹੇ ਬਾਹਰੋਂ ਨੇ, ਕਹਿਣੀ ਤੇ ਕਰਨੀ ਦੇ ਇੱਕ ਨੇ। ਕਿਉਂਕਿ 30 ਸਾਲ ਤੋਂ ਧੀਆਂ ਦੀਆਂ ਲੋਹੜੀਆਂ ਦੇ ਮੇਲੇ ਲਾਉਣੇ, ਲੋਕ ਸਮਾਜ ਦੇ ਕੰਮ ਕਰਨੇ, ਬਾਬਾ ਬੰਦਾ ਸਿੰਘ ਬਹਾਦਰ ਨੂੰ ਯਾਦ ਕਰਨਾ, ਅਮਰੀਕਾ ਵੀ ਜਾਂਦੇ ਨੇ ਸਾਡੇ ਕੋਲ, ਉੱਥੇ ਬਾਬਾ ਜੀ ਦਾ ਨਾਂ ਲੈਂਦੇ ਨੇ। ਇਹ ਇਕੱਲਾ ਕਾਂਗਰਸ ਪਾਰਟੀ ਦਾ ਕੰਮ ਨਹੀਂ ਕਰਦੇ, ਸਮਾਜ ਸੇਵਾ ਦਾ ਬਹੁਤ ਵੱਡਾ ਕੰਮ ਕਰਦੇ ਆ ਔਰ 24 ਘੰਟੇ ਸੱਤੇ ਦਿਨ ਲੱਗੇ ਰਹਿੰਦੇ ਨੇ। ਇਹ ਨਹੀਂ ਹੈ ਵੀ ਕਈ ਬੰਦੇ ਤਾਂ ਇਲੈਕਸ਼ਨ ਵੇਲੇ ਹੀ ਬਾਹਰ ਨਿਕਲਦੇ ਨੇ, ਪਰ ਇਹਨਾਂ ਨੂੰ ਇਲੈਕਸ਼ਨਾਂ ਨਾਲ ਕੋਈ ਮਤਲਬ ਨਹੀਂ ਹੁੰਦਾ। ਇਹ ਸਮਾਜ ਦੀ ਦਿਨ ਪਰ ਰਾਤ ਜਦੋਂ ਮਰਜ਼ੀ ਇਹਨਾਂ ਦਾ ਗੇਟ ਦਰਵਾਜ਼ੇ ਖੁੱਲ੍ਹੇ ਹੁੰਦੇ, ਜਦੋਂ ਮਰਜ਼ੀ ਕੋਈ ਚਲੇ ਜਾਵੇ। ਇਸ ਕਰਕੇ ਅਸੀਂ ਵੀ ਇਹਨਾਂ ਦੇ ਨਾਲ ਆ। ਮੈਂ ਅਜੇ ਕਾਂਗਰਸ ਪ੍ਰਧਾਨ ਅਮਰੀਕਾ ਦਾ, ਪੰਜਾਬ ਚੈਪਟਰ ਦਾ, ਪੂਰੀ ਸਪੋਰਟ ਆ ਬਾਬਾ ਜੀ ਨੂੰ। ਔਰ ਬਾਕੀ ਅਸੀਂ ਦੁਬਾਰਾ ਫੇਰ ਇੱਥੇ ਜਿੰਨੇ ਵੀ ਇੱਥੇ ਧੰਨਵਾਦ ਕਰਦੇ ਸਾਡੀ ਭੈਣ ਜੀ ਮਨਜੀਤ ਕੌਰ ਸਰੋਇਆ ਜੀ ਦਾ ਵੀ ਜਿਨ੍ਹਾਂ ਨੇ ਇੱਥੇ ਅੱਜ ਇੱਕ ਸ਼ੋਰਟ ਨੋਟਿਸ ਤੇ ਇੰਨੇ ਬੰਦਿਆਂ ਨੂੰ ਇਕੱਠੇ ਕਰਕੇ ਸਾਡਾ ਸਨਮਾਨ ਕੀਤਾ। ਧੰਨਵਾਦ ਜੀ।
ਮੈਂ ਮਨਜੀਤ ਕੌਰ ਸਰੋਏ ਤੁਹਾਡੇ ਸਾਰਿਆਂ ਦਾ ਆਇਆਂ ਧੰਨਵਾਦ ਕਰਦੀ ਹਾਂ ਔਰ ਫਤਿਹ ਸਾਂਝ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਜੀ ਦਾ ਤੇ ਗੁਰਨਾਮ ਸਿੰਘ ਜੀ ਦਾ, ਜਿਹੜੇ ਕਿ USA ਤੋਂ ਆਏ ਨੇ, ਗੁਰਮੀਤ ਸਿੰਘ ਜੀ, ਤੇ ਉਹਨਾਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਔਰ ਜਿੰਨੀ ਵੀ ਸੰਗਤ ਮੇਰੇ ਨਾਲ ਅੱਜ ਬੈਠੀ ਆ ਔਰ ਸਭ ਨੇ ਇਹਨਾਂ ਦਾ ਆਇਆਂ ਦਾ ਤਾਂ ਸਨਮਾਨ ਕੀਤਾ ਵਾ, ਤੇ ਬਾਕੀ ਜਿੰਨੇ ਵੀ ਮੇਰੇ ਵੀਰ ਆਏ ਨੇ, ਮੇਰੀਆਂ ਭੈਣਾਂ ਆਈਆਂ ਨੇ, ਤੇ ਸਭ ਦਾ ਧੰਨਵਾਦ ਕਰਦੀ ਹਾਂ। ਅਸੀਂ ਕਹਿੰਦੇ ਕਿ ਬਾਬਾ ਜੀ ਇਸ ਸਾਡੇ ਵਾਲੇ ਵਾਰਡ ਦੇ ਵਿੱਚ ਆਉਣ, ਸਾਡੇ ਵਾਲੇ ਏਰੀਏ 'ਚ ਆਉਣ, ਸਾਡੇ ਵਾਲੇ ਹਲਕੇ ਦੇ ਵਿੱਚ ਆਉਣ ਤੇ ਐਮਐਲਏ ਦੀ ਇਲੈਕਸ਼ਨ ਲੜਨ ਤੇ ਅਸੀਂ ਜਿਤਾ ਕੇ ਇਹਨਾਂ ਨੂੰ ਇੱਥੋਂ ਭੇਜੀਏ। ਤੇ ਬਾਕੀ ਸਾਰੀ ਸੰਗਤ ਅੱਗੇ, ਸਾਰੇ ਵੀਰਾਂ ਅੱਗੇ, ਭੈਣਾਂ ਅੱਗੇ ਇਹੀ ਅਰਦਾਸ ਆ ਵੀ ਵੱਧ ਤੋਂ ਵੱਧ ਇਹਨਾਂ ਨੂੰ ਸਪੋਰਟ ਕਰਕੇ ਆਪਾਂ ਅੱਗੇ ਲੈ ਕੇ ਆਈਏ ਤਾਂ ਕਿ ਸਾਨੂੰ ਇੱਕ ਵਧੀਆ ਐਮਐਲਏ ਮਿਲ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਮੀਟਿੰਗ 'ਚ ਪਹੁੰਚੇ, ਕਿੱਦਾਂ ਲੱਗੇ?
ਅੱਜ ਦੀ ਮੀਟਿੰਗ ਬਹੁਤ ਵਧੀਆ। ਮੇਰੀ ਭੈਣ ਮਨਜੀਤ ਸਰੋਏ ਜੀ ਬਹੁਤ ਹੀ ਮਿਹਨਤੀ ਔਰ ਇਮਾਨਦਾਰ ਨੇ, ਕਾਫੀ ਸਮੇਂ ਤੋਂ ਇਹ ਹਲਕੇ ਦੀ ਸੇਵਾ ਕਰ ਰਹੇ ਨੇ। ਔਰ ਮੇਰੇ ਵੀਰ ਬਾਬਾ ਜੀ ਔਰ ਸਾਡੇ ਵੱਡੇ ਵੀਰ ਜਿਹੜੇ, ਹਾਂਜੀ, ਅਮਰੀਕਾ ਤੋਂ ਜਿਹੜੇ ਆਪਣੇ ਹੈਗੇ ਨੇ, ਬਹੁਤ ਹੀ ਵਧੀਆ।
ਗੁਰਮੀਤ ਸਿੰਘ।
ਔਰ ਕਾਂਗਰਸੀ ਜਿਹੜੇ ਨੇ ਵਰਕਰਾਂ ਦਾ ਅੱਜ ਦਾ ਉਪਰਾਲਾ ਬਹੁਤ ਵਧੀਆ ਹੈ, ਕਿਉਂਕਿ ਦੱਸਦੇ ਹਾਂ ਕਿ ਕਾਫੀ ਸ਼ਾਰਟ ਟਾਈਮ ਦੇ ਉੱਤੇ ਇਹਨਾਂ ਨੇ ਮੈਸੇਜ ਲਗਾਏ ਨੇ ਔਰ ਬਹੁਤ ਵਧੀਆ, ਕਿਉਂਕਿ ਮਨਜੀਤ ਜੀ ਦੇ ਕੰਮ ਬੋਲਦੇ ਨੇ। ਕਾਫੀ ਹਲਕੇ ਦੇ ਵਿੱਚ ਮੈਡੀਕਲ ਕੈਂਪ ਲਗਾ ਤੇ ਲੋਕਾਂ ਦੀ ਸਹਾਇਤਾ, ਜਾਂ ਹੁਣ ਧੀਆਂ ਦੀ ਲੋਹੜੀ ਬਾਬਾ ਜੀ ਦੇ ਨਾਲ, ਇਹ ਤਾਂ ਕਾਫੀ ਸਮੇਂ ਤੋਂ ਕਰ ਰਹੇ ਨੇ। ਸੋ ਅਸੀਂ ਖੁਦ ਚਾਹੁੰਦੇ ਹਾਂ ਕਿ ਜੋ ਵਰਕ ਕਰਦਾ ਉਹਨੂੰ ਉਹਦਾ ਬਣਦਾ ਹੱਕ ਮਿਲਣਾ ਚਾਹੀਦਾ।